shri guru nanak dev ji व माता सुलखनी जी के पाँच सौ सैंतीसवें विवाह पर्व की याद में ऐतिहासिक गुरुद्वारा श्री बेर साहिब sultanpur lodhi से ऐतिहासिक गुरुद्वारा श्री सत्य करतारिया साहिब बटाला तक नौ सितंबर को बारात रूपी विशाल नगर कीर्तन सजाया जाएगा। इस संबंध में आज sgpc के एक विशेष मीटिंग द्वारा श्री बेर साहिब में sgpc के समूह सदस्य के नेतृत्व में एक अहम बैठक हुई। जानकारी देते हुए गुरुद्वारा साहिब के मैनेजर भाई गुरबख्श सिंह ने बताया है कि श्रोमणी गुरुद्वारा प्रबंधक कमेटी अमृतसर के प्रधान एडवोकेट हरजिंदर सिंह धामी के दिशा निर्देशों पर नौ सितंबर दिन सोमवार को सुबह पाँच बजे श्री गुरु ग्रंथ साहिब जी की छत्र छाया व पांच प्यारों की अगुवाई में sultanpur lodhi के ऐतिहासिक गुरुद्वारा श्री बेर साहिब से विशाल नगर कीर्तन आरंभ होगा, जिसकी तैयारियां शुरू हो गई हैं। समूह sgpc सदस्य ने shri guru nanak dev ji के विवाह पर्व समागमों में संगतों को बढ़ चढ़कर शिरकत करने की अपील की है और कहा है कि समूह संगतें अपनी गाड़ियां लेकर नौ सितंबर दिन वीरवार को सुबह पाँच बजे गुरुद्वारा श्री बेर साहिब sultanpur lodhi में पहुंचे।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮੈਂ ਸਮਝਦਾ ਵੀ ਸਾਡੇ ਲਈ ਖੁਸ਼ੀ ਵਾਲਾ ਦਿਨ ਹੈ। ਬਟਾਲੇ ਦੀ ਪਵਿੱਤਰ ਧਰਤੀ ਤੋਂ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਿੰਦਰ ਗੁਰਿੰਦਰ ਜੀ ਗੁਰਿੰਦਰ ਸਿੰਘ ਜੀ ਗੋਰਾ, ਮੈਂਬਰ sgpc ਔਰ ਬਹੁਤ ਹੀ ਸੀਨੀਅਰ ਤੇ ਬਹੁਤ ਹੀ ਸਤਿਕਾਰ ਵਾਲੇ ਮੈਂਬਰ, ਇਹਨਾਂ ਦੇ ਨਾਲ ਗੁਰਦੁਆਰਾ ਸਾਹਿਬ ਬਟਾਲੇ ਤੋਂ ਮੈਨੇਜਰ ਸਾਹਿਬ, ਸਮੁੱਚੀ ਸੰਗਤ ਲੈ ਕੇ ਇਹ ਅੱਜ ਇੱਥੇ ਸਾਡੇ ਕੋਲ ਆਏ ਆ, ਜੋ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਨੂੰ ਸਮਰਪਿਤ ਅੱਠ ਤਰੀਕ ਨੂੰ ਬਟਾਲੇ ਤੋਂ ਸੰਗਤ ਇੱਥੇ ਆਉਣੀ ਆ ਤੇ ਗੁਰਦੁਆਰਾ ਬੇਰ ਸਾਹਿਬ, ਜਿੱਥੇ ਅਸੀਂ ਸੰਗਤ ਦਾ ਬਹੁਤ ਹੀ ਨਿਮਰਤਾ ਦੇ ਨਾਲ ਜੀ ਆਇਆਂ ਕਵਾਂਗੇ, ਉੱਥੇ ਨਾਲ ਹੀ ਇੱਥੇ ਰਾਤ ਨੂੰ ਜਿਹੜੇ ਦੀਵਾਨ ਸਜਾਏ ਜਾਣਗੇ ਔਰ ਗੁਰੂ ਸੰਗਤਾਂ ਨੂੰ ਗੁਰੂ ਨਾਲ ਜੋੜਿਆ ਜਾਏਗਾ। ਔਰ ਮੇਰੇ ਬੜੇ ਸਤਿਕਾਰਯੋਗ ਰਿਆੜ ਸਾਹਿਬ ਇੰਚਾਰਜ ਜਿਹੜੇ ਨੇ ਗੋਇੰਦਵਾਲ ਸਾਹਿਬ ਸਾਹਿਬ ਜੀ ਦੇ ਲਾਏ ਆ, ਉਹ ਵੀ ਇਹਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਉਹਨਾਂ ਦੇ ਨਾਲ ਹੋਰ ਵੀ ਅਧਿਕਾਰੀ ਜਿਹੜੇ ਨੇ ਸਾਡੇ ਸਤਿਕਾਰਯੋਗ ਔਰ ਗੁਰਦੁਆਰਾ ਬੇਰ ਸਾਹਿਬ ਦਾ ਸਮੁੱਚਾ ਸਟਾਫ ਤੇ ਮੈਨੇਜਰ ਸਾਹਿਬ ਸਰਦਾਰ ਗੁਰਬਖਸ਼ ਸਿੰਘ ਜੀ ਬੱਚੀ ਪਿੰਡ, ਅਸੀਂ ਮੈਂਬਰ ਸਾਹਿਬ ਸਰਦਾਰ ਗੁਰਿੰਦਰ ਸਿੰਘ ਗੋਰਾ ਜੀ ਉਹਨਾਂ ਨੂੰ, ਇਹਨਾਂ ਦੀ ਸਮੁੱਚੇ ਜਿਹੜੇ ਨਾਲ ਇਹਨਾਂ ਦੇ ਮੈਨੇਜਰ ਸਾਹਿਬ ਸਾਰੇ ਆਏ ਆ, ਜਿੱਥੇ ਉਹਨਾਂ ਨੂੰ ਜੀ ਆਇਆਂ ਕਹਿੰਦੇ, ਉੱਥੇ ਬਤੌਰ ਇਹਦੀ ਸਬ ਕਮੇਟੀ ਦਾ ਮੈਂਬਰ ਹੋਣ ਕਰਕੇ, ਇਸ ਇਲਾਕੇ ਦਾ ਮੈਂਬਰ sgpc ਹੋਣ ਕਰਕੇ, ਮੈਂ ਆਪਣੇ ਵੱਲੋਂ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਸੁਲਤਾਨਪੁਰ ਹਲਕੇ ਦੇ ਮੈਂਬਰ ਭੈਣ ਗੁਰਪ੍ਰੀਤ ਜੀ ਰੂਹੀ, ਉਹਨਾਂ ਵੱਲੋਂ ਗੋਰਾ ਜੀ ਨੂੰ ਪੂਰਾ ਵਿਸ਼ਵਾਸ ਯਕੀਨ ਦਿਵਾਉਣਾ ਕਿ ਅਸੀਂ ਬੜੇ ਹੀ ਸਤਿਕਾਰ ਦੇ ਨਾਲ ਜਿਵੇਂ ਹਰ ਸਾਲ ਹੀ ਇੱਥੇ ਆਈਆਂ ਸੰਗਤਾਂ ਦਾ ਮਾਣ ਤਾਣ ਕਰਦੇ ਹਾਂ, ਸਾਂਭ ਸੰਭਾਲ ਕਰਦੇ ਹਾਂ, ਉਹ ਕੀਤੀ ਜਾਊਗੀ। ਔਰ ਮੇਰੇ ਵੱਲੋਂ, ਗੁਰਬਖਸ਼ ਸਿੰਘ ਮੈਨੇਜਰ ਸਾਹਿਬ ਵੱਲੋਂ, ਬੀਬੀ ਗੁਰਪ੍ਰੀਤ ਰੂਹੀ ਵੱਲੋਂ ਔਰ ਸਾਰੇ ਸਾਡੇ ਜਿਹੜੇ ਸਬ ਕਮੇਟੀ ਦੇ ਮੈਂਬਰ ਆ, ਉਹਨਾਂ ਵੱਲੋਂ ਯਕੀਨ ਦਿਵਾਉਣਾ ਕਿ ਅਸੀਂ ਇਸ ਖੁਸ਼ੀ ਦਾ ਮੌਕਾ ਜਿਹੜਾ ਉਹਦੇ ਵਿੱਚ ਪੂਰੀਆਂ ਹਾਜ਼ਰੀਆਂ ਲਵਾ ਕੇ ਖੁਸ਼ੀਆਂ ਪ੍ਰਾਪਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਨਿਰੰਕਾਰ ਸਰੂਪ ਧੰਨ ਧੰਨ ਸਾਹਿਬ ਸ੍ਰੀ guru nanak dev ji ਦਾ ਵਿਆਹ ਗੁਰਪੁਰਬ ਜੋ ਸਤੰਬਰ ਦੇ ਮਹੀਨੇ ਵਿੱਚ ਆ ਰਿਹਾ ਹੈ, ਉਸ ਦੇ ਸਬੰਧ ਵਿੱਚ ਇਸ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਬੇਰ ਸਾਹਿਬ ਤੋਂ ਹਰ ਸਾਲ ਹੀ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਆਰੰਭ ਹੋ ਕੇ ਗੁਰਦੁਆਰਾ ਕੰਧ ਸਾਹਿਬ ਬਟਾਲਾ ਵਿਖੇ ਸਮਾਪਤੀ ਹੁੰਦੀ ਹੈ। ਅੱਜ ਨਗਰ ਕੀਰਤਨ ਦੇ ਸਬੰਧ ਵਿੱਚ ਹੀ ਮੀਟਿੰਗ ਜਿਹੜੀ ਸੀ ਉਹ ਲਈ ਗਈ, ਜਿਸ ਦੇ ਵਿੱਚ ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨ ਤੇ ਹੋਰ ਸਾਡੇ ਦਫ਼ਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਸਾਹਿਬਾਨ, ਉਹਨਾਂ ਨੇ ਇਸ ਸਬੰਧ ਵਿੱਚ ਮੀਟਿੰਗ ਕੀਤੀ। ਅੱਠ ਸਤੰਬਰ ਨੂੰ ਸ਼ਾਮ ਨੂੰ ਦੀਵਾਨ ਹਾਲ ਦੇ ਵਿੱਚ ਦੀਵਾਨ ਸਜਾਏ ਜਾਣਗੇ, ਜਿਸ ਵਿੱਚ ਢਾਡੀ ਰਾਗੀ ਕਥਾਵਾਚਕ ਗੁਰੂ ਕਾ ਇਤਿਹਾਸ ਸੰਗਤਾਂ ਨੂੰ ਸਰਵਣ ਕਰਾਉਣਗੇ। ਨੌ ਸਤੰਬਰ ਨੂੰ ਅੰਮ੍ਰਿਤ ਵੇਲੇ ਪੰਜ ਵਜੇ ਨਗਰ ਕੀਰਤਨ ਆਰੰਭ ਹੋਵੇਗਾ ਤੇ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਜਿਹੜੇ ਜਗਤ ਦੇ ਗੁਰੂ ਹਨ, ਉਹਨਾਂ ਦਾ ਵਿਆਹ ਪੁਰਬ ਹੈ। ਵਿਆਹ ਪੁਰਬ ਦੇ ਵਿੱਚ ਆਪਾਂ ਜਿਹੜੀਆਂ ਹੈ ਖੁਸ਼ੀਆਂ ਪ੍ਰਾਪਤ ਕਰੀਏ, ਕਿਉਂਕਿ ਖੁਸ਼ੀਆਂ ਦਾ ਕਾਰਜ ਹੈ। ਕਿਸੇ ਮਨੁੱਖ ਦਾ ਵਿਆਹ ਹੋਵੇ ਤੇ ਕਿੰਨੀ ਖੁਸ਼ੀ ਹੁੰਦੀ ਹੈ, ਤੇ ਰੱਬ ਰੂਪ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਹੋਵੇ, ਜਿਨ੍ਹਾਂ ਦੇ ਪਾਸੋਂ ਆਪਾਂ ਅਰਦਾਸਾਂ ਕਰਕੇ ਕਿੰਨੇ ਪਦਾਰਥ ਤੇ ਕਿੰਨਾ ਕੁਝ ਦੁੱਧ ਪੁੱਤ ਆਪਾਂ ਮੰਗਦੇ ਹਾਂ, ਉਹਨਾਂ ਦਾ ਵਿਆਹ ਗੁਰਪੁਰਬ ਹੋਵੇ ਤੇ ਆਪਾਂ ਨੂੰ ਜਿਹੜਾ ਹੈ ਫਰਜ਼ ਬਣਦਾ ਹੈ ਤੇ ਚਾਹੀਦਾ ਹੈ ਆਪਾਂ ਵੱਧ ਤੋਂ ਵੱਧ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੇ ਵਿੱਚ ਸ਼ਾਮਲ ਹੋ ਕੇ ਤੇ ਗੁਰੂ ਨਾਨਕ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇਸ ਸੰਬੰਧ ਦੇ ਵਿੱਚ ਅੱਜ ਜਿਹੜੀ ਹੈ ਮੀਟਿੰਗ ਲਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।